ਚਾਹ ਆ ਗਈ ਆਪਣੀ, ਦੋ ਕੱਪ। ਲੈ ਵੀ ਹੁਣ ਜਾਮ ਹੀ ਬੜਾ ਲੱਗਣ ਡਿਆ ਪਿਆ ਹਰ ਜਗ੍ਹਾ ਅਮਰਪੁਰਾ ਚੌਂਕ, ਕਿਉਂਕਿ ਚੌੜੇ ਕਰ ਰਹੇ ਆ ਨਾ, ਹਰ ਸੜਕਾਂ ਚੌੜੀਆਂ ਕਰ ਰਹੇ ਆ।
ਆਹ ਵਿਚਾਰੇ।
ਤੇ ਉਹਦੇ ਚੱਕਰ ਦੇ ਵਿੱਚ ਫਿਰ ਜਾਮ ਲੱਗ ਜਾਂਦਾ, ਕਿਉਂਕਿ ਕੰਮ ਚੱਲਣ ਡਿਆ ਨਾ ਹੁੰਦਾ ਸੜਕ ਦਾ।
ਇੱਧਰ ਇਹ ਗਏ ਨੇ ਸਰੀਆ ਲੈਣ, ਉਹ ਸਾਹਮਣੇ ਖਲੋਤੇ ਨੇ, ਨਜ਼ਰ ਆ ਰਹੇ। ਤੇ ਸਰੀਆ ਲੈ ਕੇ ਫਿਰ ਜਾਵਾਂਗੇ ਪਲਾਟ 'ਚ।
ਲਓ ਜੀ, ਪਹੁੰਚ ਗਏ ਆਪਾਂ ਘਰੇ। ਮਿਸਤਰੀ ਵੀ ਆ ਗਿਆ ਸਰੀਆ ਲੈ ਕੇ। ਲੈ ਵੀ ਆਪਾਂ ਕਾਰਬਨ ਲੈਂਦੇ ਸੀ, ਗਰੰਡਰ ਕੱਲ੍ਹ ਦੀ ਖਰਾਬ ਹੋਈ ਹੈ, ਬਦਲਤੇ।
ਬੀਮ ਤਿਆਰ ਕਰਦੇ ਨੇ। ਮਗਰ ਡੈਡੀ ਆਉਂਦੇ, ਡੈਡੀ ਜੀ।
ਇੱਧਰ ਬੰਨ੍ਹਦੀ ਆਪਾਂ ਐਲ, ਜਿਹੜਾ ਡਰਾਇੰਗ ਰੂਮ ਦੇ ਉੱਪਰ ਪੈਣਾ, ਤੇ ਇੱਧਰ ਫਰਮਾਂ ਬੰਨ੍ਹ ਰਹੇ ਨੇ।
ਆਹ ਤੇ ਕੱਢਦੇ ਕੱਢਦੇ ਰੋੜਾ ਨਿਕਲਣਾ ਵਾ ਕਿ।
ਬੰਨ੍ਹਦੀ ਆ ਮਿੰਟੋ ਮਿੰਟੀ ਆ ਵੀ ਭਰ ਦੇਣਾ ਇਹਨਾਂ ਨੇ ਅੱਜ। ਭਾਜੀ ਪਿੱਲਰ ਆਪਾਂ ਬੰਨ੍ਹਤੇ ਆ ਤੇ ਉਹ ਕਟਿੰਗ ਕਰਤੀ ਹੋਊਗੀ ਜਿੱਥੇ ਉਹ ਐਲ ਬਣਾਤਾ, ਵੇਖੋ ਤਿਆਰ। ਇੱਧਰ ਚਾਹ ਆ ਗਈ ਆਪਣੀ, ਮਿਸਤਰੀ ਨੇ ਆਪੇ ਬਣਾ ਕੇ ਚਾਹ ਪੀਣ ਡਏ ਆਪੇ।
ਆਪੇ ਆਪੇ ਹਨਾ।
ਤੇ ਤੁਸੀਂ?
ਮੈਂ ਮਿਸਤਰੀ, ਮੈਨੂੰ ਚਾਹ ਨਹੀਂ ਪੁੱਛੀ।
ਚਲ ਆ ਤੈਨੂੰ ਅੰਦਰ ਵਿਖਾ ਕੇ ਲਿਆਵਾਂ।
ਅੰਦਰ ਮੈਂ ਉੱਥੇ ਉਹ ਕੁਰਸੀ ਰੱਖੀ।
ਮਿਸਤਰੀ ਨਾਲ ਚਾਹ ਟਾਈਮ ਹੋ ਗਿਆ ਹੁਣ। ਹਾਂ, ਇੱਥੇ ਲੱਗੇ ਫਿੱਟ ਕਰਨ ਚੁਗਾਠ। ਆਹ ਪਿੱਲਰ ਬਣਾਇਆ ਸੀ ਕੱਲ੍ਹ। ਤੇ ਬਾਕੀ ਕਿੱਥੇ?
ਮੈਨੂੰ ਕੁਰਸੀ ਲਿਆ ਦੋ ਉੱਥੇ।
ਇੱਥੇ?
ਇੱਥੇ ਉਹ ਡੈਡੀ ਬੈਠੇ।
ਡੈਡੀ ਬੈਠੇ ਰਹਿਣ ਦੇ ਬੈਠੇ।
ਤੈਨੂੰ ਪੀਣੀ ਓ ਚਾਹ?
ਆਹ ਵੇਖੋ ਚਾਹ।
ਇਹਨਾਂ ਕੋਲ ਲੈ ਲੈਣੀ ਆ।
ਚਾਹ ਪੀ ਲੈ।
ਮਿੱਠਾ ਜ਼ਿਆਦਾ ਤਾਂ ਨਹੀਂ?
ਬੜਾ ਪਾਇਆ ਗੋਪੀ ਨੇ ਮਿੱਠਾ।
ਮੈਂ ਤੇ ਭਰਾ ਚਾਹ ਨਹੀਂ ਬਣਾਈ, ਤੁਹਾਡੇ ਭਾਪੇ ਨੇ ਚਾਹ ਬਣਾਈ।
ਕਰ ਦੋ, ਕਰ ਦੋ, ਗੱਲਾਂ ਨਾ ਕਰੋ, ਚੁਗਾਠ ਫਿੱਟ ਕਰੋ।
ਤੇ ਉਹ ਉੱਥੇ ਸੂਤਰ ਆ ਗਿਆ ਵੀਰ ਜੀ, ਉਹਦੇ ਵਿੱਚ, ਉਹ ਚ ਸੂਤਰ।
ਮੇਲਾ ਚੁਗਾਠ ਨਹੀਂ ਫਿੱਟ ਕਰਨ ਦੇ।
ਸੂਤਰ ਮੈਕਡਾਉਲ ਆਪੇ ਲੈ ਆਉਂਦਾ।
ਕਹਿੰਦਾ ਮੈਕਡੋਲ ਆਪੇ ਸੂਤਰ ਲੈ ਆਉਂਦਾ।
ਇੱਕ ਵਾਰੀ ਨਾ ਮਾਮਾ ਸੜਕ ਤੇ ਲੰਮੇ ਪਿਆ ਚਾਦਰ ਲੈ ਕੇ, ਮੈਂ ਉੱਠ ਇੱਥੋਂ। ਚੱਲ ਯਾਰ।
ਪਰਦਾ ਸੁੱਟ ਦੇਣਾ ਇਹਨਾਂ ਨੇ ਜਿੱਦਾਂ ਲੱਗੇ।
ਜਿੱਦਾਂ ਲੱਗੇ।
ਹਨਾ ਗੋਪੀ?
ਗੋਪੀ ਨੇ ਉਧਰਲੇ ਬੰਨੇ ਖਲੋ ਤੇ ਸੱਟ ਵਾਹੁਣ ਡਿਆ ਉਹਨੂੰ ਕੰਧ ਦੇ ਨਾਲ। ਤੇ ਮੈਂ ਕਿਹਾ ਤੂੰ ਤੇ ਆਣ ਪੈਣਾ ਨਾਲ ਹੀ।
ਲਾ ਕੇ ਵੱਢਣ ਪੈਣਾ।
ਬਹੁਤ ਜ਼ਖਮੀ ਕੀਤਾ ਇਹਨੂੰ ਵੈਸੇ।
ਯਾਰ ਬਸ ਕਰੋ, ਹੁਣ ਸਰ ਗਿਆ ਥੋੜਾ ਬਹੁਤਾ।
ਪੜਦੇ ਨੇ।
ਵੇਖੋ ਯਾਰ, ਕੀ ਪਤਾ ਫਿਰ ਨਹੀਂ ਮੈਂ।
ਆਹੋ, ਚਲੋ ਯਾਰ, ਚਲੋ ਚਲੋ ਯਾਰ, ਐਵੇਂ ਕੀ ਕਾਂਡੇ, ਚਲੋ।
ਆਹ ਕੱਢੋ ਸਹੀ, ਇੱਟਾਂ ਤੇ ਕੱਢੋ ਵਿੱਚੋਂ।
ਨਹੀਂ, ਨਹੀਂ।
ਓਏ ਆਹ ਬਲਬ ਕੱਢ ਲਓ ਬਾਹਰ।
ਬੜਾ
ਡੈਡੀ ਜੀ, ਇੱਟਾਂ ਕੱਢੋ।
ਹਾਂ ਯਾਰ, ਆਹ ਤਾਰ ਬਲਬ ਉਧਰੋਂ ਲਾ।
ਆਹੋ ਸੱਚ, ਉਹ
ਬਲਬ ਇੱਧਰ ਲਾਇਆ ਹੋਇਆ। ਬਲਬ ਲਾਇਆ ਯਾਰ, ਲਾਹ ਕੇ ਯਾਰ, ਦੋਸਤ ਆਇਆ ਇਹਨੇ। ਆ ਲੈ ਗੋਪੀ, ਇਹਨੂੰ ਬਲਬ ਨੂੰ ਰੱਸੀ ਕਿਉਂ ਬੰਨ੍ਹੀ ਗੋਪੀ?
ਗੋਪੀ, ਬਲਬ ਨੂੰ ਰੱਸੀ ਬੰਨ੍ਹੀ ਵੇਖ।
ਮੈਂ ਕਿਹਾ ਜਿੱਦਾਂ ਇੱਥੇ ਸੂਤਰ ਆ ਗਿਆ ਸੌਣ ਬਹਿਣ ਦਾ, ਕਹਿੰਦਾ ਮੱਕੜਾ ਵਾਲਾ ਆਪੇ ਸੂਤਰ ਕਰ ਦਿੰਦੀ।
ਧਿਆਨ ਨਾਲ, ਭਾਰਾ ਬੜਾ ਕਰਦਾ ਜੇ ਤਾਰ ਨਿਕਲ ਗਈ, ਭਾਰਾ ਹੌਲਾ ਕਰ ਦੇਣਾ ਇਹਨੇ।
ਆਹ ਨਹੀਂ ਫਿਰ ਪਤਾ
ਆਂਦਾ ਵੀ ਕੀ ਪਤਾ ਲੱਗਦਾ।
ਜੇ ਨਹੀਂ ਰਹੀ ਮੈਨੂੰ ਤਾਂ ਪਤਾ ਲੱਗਦਾ।
ਨਹੀਂ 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 ਪਤਾ।
ਚਲੋ।
ਮੈਂ ਉਦੋਂ ਨਾ ਬੜਾ ਬੰਦਾ ਉਹਦਾ ਚੰਗਾ, ਉਦੋਂ ਮੈਂ ਨਾ ਮੇਰੇ ਤੋਂ ਡੈਡੀ ਕੋਲ ਨੇ 10 ਰੁਪਏ ਖੜਿਆ ਤੇ ਮੈਂ ਕਿਹਾ ਵੀ 200 ਦਿਨ ਖੜਿਆ, ਫਿਰ ਕੀ ਕੀਤਾ?
ਹੂੰ।
ਕਹਿੰਦਾ ਮਾੜਾ ਮਾੜਾ ਜਿਹਾ ਚੇਤਾ ਇੱਕ ਪੈਗ ਲਾਇਆ, ਬਾਅਦ ਨਹੀਂ ਪਤਾ।
ਚੱਲ ਇੱਧਰ ਆਓ ਯਾਰ।
ਚਲੋ ਵੀ ਚੱਕੋ ਯਾਰ, ਚੱਕੋ।
ਚਲੋ ਯਾਰ ਆਓ।
ਆਹ ਫਰਕ ਹੈ ਨਾ, ਐ ਨੂੰ ਚੱਲ ਜਾ, ਤੁਸੀਂ ਬਾਹਰ ਨਿਕਲ ਜਾਓ, ਫਿਰ ਬਾਹਰੋਂ ਸੈੱਟ ਕਰ ਲਈ ਅੰਦਰ।
ਆਉਣੀ ਸੈੱਟ।
ਚਲੋ ਬਾਹਰ ਬਾਹਰੋਂ ਜਾਣ ਬਾਹਰੋਂ ਜਾਣ ਤੋਂ ਬਾਹਰੋਂ ਜਾਣ ਤੋਂ
ਬਾਹਰੋਂ ਹੀ ਲਿਆਉਣੀ ਅੰਕਲ ਜੀ ਸੈੱਟ। ਸੈੱਟ
ਪੋਲੀ ਪੈ ਜਾਂਦੀ ਇਹਦੇ ਵਿੱਚ।
5 ਮਿੰਟਾਂ ਦੇ 5 ਮਿੰਟ।
ਉਹ ਦੀਪੂ ਨੇ ਜਾਣਾ ਪੈਣਾ ਬਾਹਰ।
ਹਾਂਜੀ, ਦੀਪੂ ਬਾਹਰ ਜਾਊਗਾ, ਫਿਰ ਉੱਥੋਂ ਖਲੋਤਾ ਨਹੀਂ, ਉੱਥੋਂ ਸਿੱਧੀ ਕਰਕੇ ਨਾ।
ਚਾਰ ਮਿੱਟੀ ਵੇਖੀ ਫੂਕ ਪਾਏ ਨਵੇਂ ਛੱਡ ਦੇ।
ਰੋੜੇ ਬੜੇ ਪੈਰਾਂ 'ਚ ਭਾਈ ਧਿਆਨ
ਇੱਥੇ ਭੁੰਜੇ ਰੱਖ ਲੋ, ਰੱਖ ਲਾ ਭੁੰਜੇ ਇੱਥੇ, ਛੱਡ ਦੇ।
ਦੇ ਛੱਡ ਦੇ। ਰੱਖ ਦੋ, ਰੱਖ ਦੇ, ਰੱਖ ਦੋ।
ਇੱਧਰ ਆ ਦਈਏ।
ਬੈਰਾ ਵੇਖ ਕੇ ਇੱਥੇ ਰੱਖ ਦੇ ਭੁੰਜੇ।
ਥੱਲੇ ਥੱਲੇ ਰੱਖ ਦੇ, ਕਿੱਥੇ ਪਰਾਂ ਵੇਖ।
ਐਵੇਂ ਚੁੱਕੀ ਜਾਂਦਾ ਉਸ ਵਾਂਗੂ।
ਆਈ ਦੰਡ ਰੱਖ ਦੂਜੇ ਦਾ
ਕੋਈ ਗੱਲ ਨਹੀਂ, ਰੱਖ ਦੇ।
ਚੌੜੇ ਰੁੱਖ ਰੱਖ ਪਾਪੇ ਇੱਥੋਂ
ਆ ਰੱਖ ਦੇ ਤਾਂ ਕੇ।
ਕਿੱਦਾਂ?
ਥੱਲੇ ਪੌੜੀ ਪਰਾਂ ਕਰ ਦੇ ਹੁਣ।
ਇੱਥੇ
ਬਾਹਰ ਕੱਢਣੀ, ਬਾਹਰ ਕੱਢਣੀ।
ਸੁਣਦੇ ਨਹੀਂ ਯਾਰ, ਏਦਾਂ ਚੌੜੇ ਰੁੱਖ ਕਰਦੇ ਪਾਪਾ ਮਾੜੀ ਬਾਹਰ ਤੇ ਕਢਾ, ਬਾਹਰ ਕਢਾ ਲਾ ਯਾਰ।
ਅੱਛਾ, ਆਉਂਦੇ ਤੇ ਹੁਣ ਦੱਸ ਨਾ ਮੈਨੂੰ, ਤੂੰ ਕਿਹਾ ਵੀ ਜੋੜੇ ਰੱਖੂ ਕਰਨੀ।
ਰੱਖ ਦੇ, ਰੱਖ ਦੇ, ਰੱਖ ਦੇ ਮਾੜੀ। ਓਏ ਪਰਾਂ ਕਰਦੇ ਪੌੜੀ।
ਰੁਕ ਰੁਕ,
ਚੱਲ।
ਤਰਲੇ ਲੈਣ ਦੇ, ਤੁਸੀਂ ਨਹੀਂ ਲਾਉਣੀ
ਤੁਰਨਾ ਵੀ ਹੈ।
ਹੈ।
ਪਹਿਲਾਂ
ਕਿਆ ਕਾਰਾਗਰੀ ਦਿਖਾਈ ਹੈ। ਹੱਥ ਨਾ ਵਿੱਚ ਆ ਜੇ, ਧਿਆਨ ਨਾਲ।
ਨਹੀਂ ਸਹੀ ਹੁੰਦਾ, ਠੇਕੇਦਾਰ ਹੈਗਾ।
ਬਹਿਰਾ ਨਾ ਉਹਦੇ ਵਿੱਚ ਵਾੜੋ ਬਹਿਰੇ।
ਉਹ ਵਿੱਚ ਬਜਰੀ ਚ ਚੁੱਕ ਕੇ ਤੂੰ ਵੀ ਤਾਂ ਚੁੱਕ ਬਰਾਬਰ।
ਚੁੱਕ ਯਾਰ ਮੰਮੀ।
ਲਓ ਜੀ, ਬਰਾਬਰ ਚੁੱਕ ਦਾਂਗੇ।
ਆ ਉਹਨੇ ਉਹ ਉੱਤੇ, ਉਹ
ਹੋਰ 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 ਜਾਣ ਦੇ
ਇਹ
ਉੱਤੇ ਬਹਿਰਾ
ਚੁੱਕ।
ਉਹ ਟੱਚ ਹੋ ਗਈ ਯਾਰ ਥੱਲੇ
ਕਹਿਣਾ ਇੱਥੋਂ।
ਟੱਚ ਸਹੀ ਯਾਰ, ਉਹਨੇ ਕੀਤਾ ਸਹੀ, ਜੋ ਵੀ ਕਰਨ ਸਹੀ।
ਹੇਠੋਂ।
ਤੁਸੀਂ ਇੱਧਰ ਦੀ ਛੱਡੋ ਟੈਨਸ਼ਨ, ਉਹ ਸੋਨੂੰ ਕਾਰੀਗਰ ਬੰਦਾ।
ਆ ਫੱਟੀ ਤਾਂ ਨਹੀਂ?
ਉਹ ਨਹੀਂ
ਹਾਂ,
ਜੇ ਤਾਂ ਜਾਵੇ ਤਾਂ ਹੀ ਆ।
ਫਿਰ ਤਾਂ ਨਹੀਂ ਜਾਣੀ ਥਾਂ।
ਆਉਂਦੇ ਆਉਂਦੇ ਆਉਂਦੇ, ਹਾਂ ਆ ਗਈ, ਆ ਗਈ, ਬਣ ਗਈ ਗੱਲ। ਹਾਂ ਬਸ।
ਬਸ ਬਸ ਬਸ।
ਉਹ ਨਿਸ਼ਾਨੀ ਗਲਤ ਲਾਈ, ਉਤਰੀ ਇੱਟ ਵੱਢੀ ਜਾਣੀ ਸੀ ਭਾਊ, ਤੁਸੀਂ ਥੱਲੇ ਵਾਲੀ ਵਢਾਈ ਮੈਂ।
ਥੱਲੇ ਜਾਣੀ ਯਾਰ, ਹੋਰ ਹੋਰ।
ਆ ਵੇਖੀ ਥੱਲੇ ਆ ਪਿਲਰ ਆ ਜਿਹੜਾ ਥੱਲੇ ਬੈਰੇ ਦੀ, ਉਹ ਇਹਨੂੰ ਸੱਟ ਮਾਰ ਕੇ
ਹਲੋ।
ਆ ਵੀ ਇੱਟ ਅੰਕਲ ਜੀ ਕੱਢ ਮਾਰੇ।
ਬੈਰਾ ਹੀ ਥਾਂ ਕਰ ਦੇਣਾ। ਆਹ ਵੀ ਚੱਲ ਗਈ
ਹਾਏ ਹਾਏ, ਠੀਕ ਹੈ।
ਉਧਰੋਂ।
ਨਹੀਂ ਨਹੀਂ, ਇਧਰੋਂ ਨਹੀਂ, ਅਗਲੇ ਤੇ ਮਾਰ ਦੇਣੇ ਯਾਰ, ਅਗਲਾ ਵਿੰਗਾ ਹੋ ਜਾ ਯਾਰ।
ਖੁੱਲ ਜਾਣਾ ਯਾਰ ਚੱਲੇ।
ਆ ਕੌਲਾ ਨਵਾਂ ਲੱਗਾ ਏ ਭਾਈ, ਕੌਲੇ ਨੂੰ ਨਾ ਲਾਲ ਲੂਲ ਨਹੀਂ ਲੱਗਿਓ।
ਹਲੋ, ਆਇਆ ਪਾਸੇ ਲਾ ਹਾਂ।
ਬਸ ਹੋ ਗਿਆ ਲੂਈ ਤੇ ਬਰਾ।
ਆ ਤੂੰ ਫੜ ਯਾਰ, ਹੱਥ ਰੱਖ ਹੋਣੀ
ਨਹੀਂ ਹੋਰ
ਹੋਰ।
ਜੀ।
ਮਾਰ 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 ਮਾਰ।
ਹੋਰ ਚਾਹੀਏ ਮਾਰ ਦੇ ਥੋੜੀ
ਮਾਰ ਤੇ ਕੋਈ ਨਹੀਂ।
ਮਾਰ ਦੇ ਤੇ ਲੈ ਕੇ
ਸੱਟਾਂ ਮਾਰਨ ਨਾਲੋਂ ਤਾਰ ਚੁੱਕ ਕੇ ਥੱਲੇ ਕਰ ਦੋ, ਸੱਟਾਂ ਮਾਰੀ ਜਾਂਦੇ, ਪਰਲਾ ਕੋਲਾ ਵੀ ਨਵਾਂ।
ਇੰਨੀ ਗਾਂਹ ਵੱਢਣ ਦਾ ਕੋਈ ਲੋੜ ਨਹੀਂ।
ਏਦਾਂ ਹੀ ਵੱਢਣੀ ਪੈਣੀ ਤੂੰ ਗਾੜੀਆਂ ਗੋਲ ਵੀ ਵੱਢਣੀ ਪੈਣੀ ਮੈਂ।
ਬਾਹਰ ਕੱਢਦੀ ਨਹੀਂ ਮਾੜੀ ਜਿਹੀ।
ਅਸੀਂ ਚੱਲੇ ਹੁਣ।
ਤੋੜ ਡਾਲ ਲੈਂਦਾ ਕਿਸੇ ਨਾ ਕਿਸੇ ਬੰਨੇ। ਉਹ ਹੈ ਹੀ ਜਦੋਂ ਚੀਜ਼ ਹੀ ਪੂਰੀ ਪੂਰੀ ਤੂੰ।
ਲਾ ਤੀ ਜੁਗਾੜ ਕਰਤੀ ਫਿੱਟ ਮੁੰਡਿਆਂ ਨੇ ਹੁਣ।
ਤੇ ਇੱਕ ਵਾਰੀ ਫੇਰ ਪੁੱਟ ਕੇ ਤੇ ਹੁਣ ਲਾ ਇੱਕ ਭਰ ਕੇ ਨਾ ਪਿੱਲਰ ਫੇਰ ਪੁੱਟ ਕੇ ਬਾਹਰ ਰੱਖਣੀ ਇੱਕ ਵਾਰੀ।
ਹਨੇਰਾ ਹੋ ਗਿਆ। ਚੰਗਾ ਭਾਜੀ, ਚੱਲੀਏ ਫਿਰ। ਠੀਕ ਹੈ, ਫਿਰ ਮਿਲਦੇ ਹਾਂ ਸਵੇਰੇ ਫਿਰ, ਹੈਂ, ਤੜਕੇ।
ਓਕੇ ਓਕੇ ਭਾਜੀ, ਸਤਿ ਸ੍ਰੀ ਅਕਾਲ ਜੀ।
ਤੇ ਚਲੋ ਠੀਕ ਆ।
ਹਾਂ, ਕੰਤੇ।
ਚਲੋ ਵੀ ਡੈਡੀ ਰੱਖਣ ਦੇ ਪਿੱਲਰ। ਚਲੋ। ਆ ਜਾ।
ਆਹੋ, ਕੰਮ ਤੇ ਹੀ ਆ ਜੇ।
ਚਲੋ ਵੀ ਆਪਾਂ ਚੱਲ ਪਏ ਆ। ਸਮਾਨ ਅਸੀਂ ਲੈ ਲਿਆ ਜਿਹੜਾ ਆਪਾਂ ਲਿਆਂਦਾ ਸੀ, ਪਿੱਲਰ ਪੁੱਲਰ ਬੰਨ੍ਹ ਤੇ ਚੁੱਕ ਕੇ ਲੈ ਗਏ ਸਮਾਨ ਇੱਥੋਂ। ਹੁਣ ਚੱਲੀਏ ਕਿਉਂਕਿ ਹਨੇਰਾ ਆਪਾਂ ਨੂੰ ਰੋਜ਼ ਹੋ ਜਾਂਦਾ ਵਾ। ਹਨੇਰਾ ਕਾਫੀ ਹੋ ਗਿਆ। ਚਲੋ ਵੀ ਖੋਲੋ ਗੱਡੀ, ਜਾ ਕੇ ਸਬਜ਼ੀ ਭਾਜੀ ਬਣਾਉਣੀ, ਕਿਉਂਕਿ ਆਉਣਾ ਵੀ ਪੈਂਦਾ ਵਾ, ਕਿਉਂਕਿ ਐਂ ਸਰਦਾ ਨਹੀਂ। ਚਲੋ ਹੁਣ ਜਾ ਰਹੇ ਆ ਘਰ ਵਾਪਸ। ਸ਼ਾਮ ਦਾ ਟਾਈਮ, 7 ਵੱਜ ਜਾਂਦੇ ਰੋਜ਼ ਦਿਹਾੜੀ ਸਾਨੂੰ ਜਾਂਦੇ ਆ, ਕਿਉਂਕਿ ਮਿਸਤਰੀ ਵੀ ਨਾਲੇ ਇੱਕ ਦੋ ਦਿਨ ਹੀ ਆਏ, ਮੁੜ ਕੇ ਮਿਸਤਰੀ ਛੁੱਟੀਆਂ ਕਰ ਜਾਂਦੇ ਆ। ਬਹੁਤ ਛੁੱਟੀਆਂ ਬਹੁਤ ਹੋਣ ਡਈਆਂ ਵਾ ਤੇ ਨਾਲੇ ਕੰਮ ਵੀ ਬੜਾ ਲੇਟ ਹੋਣ ਡਿਆ ਆਪਣਾ। ਮੈਂ ਚਲੋ ਜੇ ਮਿਲਦੇ ਆ ਘਰ ਜਾ ਕੇ ਫਿਰ ਤੁਹਾਨੂੰ।
ਲਾਇਆ ਮੈਂ ਲਾਈਟ
ਪਹੁੰਚ ਗਏ ਆਪਾਂ ਘਰ। ਹਾਂਜੀ,
ਆ ਲਾਇਆ, ਲਾਈਟ ਬੰਦ।
ਲਾਈਟ ਬੰਦ ਵਾ, ਇਨਵੇਟਰ ਚੱਲ ਰਿਹਾ, ਲਾਈਟ ਬੰਦ ਹੋ ਗਈ ਆਪਣੀ। ਕਿਰਨ ਕਰ ਰਹੀ ਹੈ ਸਬਜ਼ੀ ਦੀ ਤਿਆਰੀ। ਕੀ ਲੱਗੇ ਬਣਾਉਣ?
ਕੜੀ।
ਕੜੀ।
ਕੜੀ ਲੱਗੀ ਬਣਾਉਣ।
ਲਓ ਜੀ, ਕੜੀ ਲੱਗੀ ਬਣ।
ਇਮਲੀ ਦੀ ਕੜੀ ਬਣਾਉਣ ਲੱਗੀ। ਇਮਲੀ ਦੀ ਵੀ ਕੜੀ ਬਣ ਜਾਂਦੀ, ਬੜੀ ਟੇਸਟ ਬਣਦੀ।
ਚਲੋ ਕਰੋ ਫਿਰ ਟਰਾਈ।
ਜਿੱਦਾਂ ਇਮਲੀ ਦੀ ਕੜੀ ਇੱਦਾਂ ਤੁਸੀਂ ਤਿਆਰ, ਇਮਲੀ ਭਿਉਂ ਲੈਣੀ ਥੋੜ੍ਹਾ ਪਾਣੀ ਪਾ ਕੇ, ਤੇ ਜਿਹੜਾ ਇਹਦਾ ਪਾਣੀ ਆ ਮੁੜ ਕੇ ਵੇਸਣ ਦੇ ਵਿੱਚ ਮਿਕਸ ਕਰ ਦੇਣਾ ਤੁਸੀਂ। ਜਿੱਦਾਂ ਮਤਲਬ ਜਿੱਦਾਂ ਸਮਝੋ ਕਿ ਦਹੀਂ ਵਾਲੀ ਕੜੀ ਬਣਦੀ, ਉੱਦਾਂ ਹੀ ਇਹ ਵੀ ਬਣਾਉਣੀ, ਸੇਮ ਉੱਦਾਂ ਬਣਦੀ ਏ। ਇਮਲੀ ਦਾ ਪਾਣੀ ਇਹਨੂੰ ਵੇਸਣ ਵਿੱਚ ਮਿਕਸ ਕਰ ਲੈਣਾ।
ਆਉਂਦੇ ਆਪਾਂ ਨੂੰ ਹਨੇਰਾ ਹੋ ਗਿਆ ਕਿਉਂਕਿ 7, 7:30 ਹੋ ਗਏ ਆ। ਤੇ ਕਿੰਨੇ ਮਿੰਟਾਂ ਮਿੰਟੀ ਕਹਿੰਦੇ ਉਹ ਸਬਜ਼ੀ ਦਾ ਆਪਾਂ ਨੂੰ ਫਿਰ ਆਪਾਂ ਕੋਈ ਹੈ ਨਹੀਂ ਲਈ ਨਹੀਂ ਆਉਂਦੇ ਆ, ਤੇ ਕਹਿੰਦੀ ਕੜੀ ਬਣਾ ਦੇਣੀ ਇਮਲੀ ਦੀ, ਮਿੰਟੋ ਮਿੰਟੀ ਬਣ ਜਾਣੀ।
ਮਸਾਲਾ ਕੱਢ ਕੇ ਦੇ, ਇਹ 'ਚ ਹੈ ਨਹੀਂ।
ਬਣ ਗਈ ਕੜੀ, ਪਕੌੜੇ।
ਪਕੌੜੇ ਚੱਲਣਗੇ।
ਕੜੀ ਰੱਖਤੀ ਇੱਧਰ।
ਉਹ ਚਮਚਾ ਫੜਾ ਦੇ।
ਪਕੌੜੇ ਕਿਹੜੇ, ਗੋਭੀ ਵਾਲੇ?
ਗੋਭੀ ਵਾਲੇ ਚੱਲਣਗੇ।
ਕਿਹਦਾ ਚਮਚਾ?
ਕੜ੍ਹੀ ਚ ਪਾਉਣੇ ਪਕੌੜੇ?
ਹੂੰ।
ਉੱਦਾਂ ਬਣਾ ਦੇਣੀ ਆ ਸਿੱਧੀ।
ਕੜ੍ਹੀ ਵਾਸਤੇ ਕੱਢਣੇ, ਪਕੌੜਿਆਂ ਨਾਲ ਟੇਸਟ ਲੱਗਦੀ।
ਪਕੌੜੇ ਆ ਗਏ ਮਿੱਤਰੋ ਗਰਮਾ ਗਰਮ ਬਾਹਰ। ਲਿਆਓ ਵੀ ਪਕੌੜੇ। ਅਸੀਂ ਤੇ ਖਾਣ ਹੀ ਵਾਲਿਆਂ ਚੋਂ ਪਕੌੜੇ ਪਕਾੜੇ। ਲਿਆਓ ਵੀ ਲਿਆਓ ਗਰਮਾ ਗਰਮ, ਬਸ ਮੂੰਹ ਨਾ ਸੜ ਜਾਣ। ਆਹ ਠੀਕ ਹੈ ਥੋੜਾ ਸਿਸਟਮ। ਚਲੋ ਵੀ। ਇਹਨੇ ਨਾ ਮੈਂ ਨਾਸ਼ਤਾ ਹੀ ਹੋਣਾ ਵਾ ਰਾਤ ਦਾ।
ਵਾਕਈ।
ਹੈਂ?
ਸਹੀ ਗੱਲ ਆ।
ਲੁਕਾ ਲਏ ਹੋਣਗੇ ਖਾਣ ਵਾਲੇ ਵੀ ਜ਼ਿਆਦਾ। ਉਹਨੇ ਕਿਤੇ ਕੱਢੇ ਆ।
ਕੜ੍ਹੀ ਚ ਪਾਉਣੇ ਆ ਨਾ ਤਾਂ ਬੂ।
ਲਿਆਓ, ਲਿਆਓ, ਲਿਆਓ।
ਉਦੋਂ ਤੁਸੀਂ ਖਾਣੇ ਕੜ੍ਹੀ ਚ। ਉੱਥੇ ਨਹੀਂ ਟਿਕਦੀ।
ਅੜ ਗਈ। ਵੈਸੇ
ਮੇਰੀ ਸਿਫਤ ਨਹੀਂ ਕਰਨ ਡੇ।
ਨਹੀਂ, ਕੜ੍ਹੀ ਕਿਰਨ ਸਵਾਦ ਬਣਾਉਂਦੀ ਹੈ, ਪਰ ਮੇਰੀ ਨਾਨੀ ਕੜ੍ਹੀ ਬਣਾਉਂਦੀ ਹੁੰਦੀ ਉਹ ਤੇ ਐਂਡ ਹੀ ਬਣਾਉਂਦੀ ਸੀ ਉਹ।
ਮੇਰੀ ਵੀ ਨਹੀਂ ਸਿਫਤ ਕੀਤੀ।
ਨਹੀਂ, ਤੇਰੀ ਸਿਫਤ ਕੀਤੀ ਆ ਕਿ ਵਧੀਆ ਬਣਨ ਡਈ ਕੜ੍ਹੀ, ਪਰ ਮੇਰੀ ਨਾਨੀ ਜਿਹੜੀ ਕੜ੍ਹੀ ਬਣਾਉਂਦੀ ਨਾ, ਉਹ ਗੱਲਬਾਤ ਹੀ ਵੱਖਰੀ। ਉਹ ਦਹੀਂ ਦੀ ਬਣਾਉਂਦੀ ਹੁੰਦੀ, ਦਹੀਂ ਦੀ ਬਣਦੀ ਨਾ, ਲੱਸੀ ਦੀ ਕਿ ਦਹੀਂ ਦੀ, ਇੱਦਾਂ ਕਰਕੇ ਨਾ ਬੜੀ ਘੈਂਟ ਬਣਾਉਂਦੀ। ਖਾਣੇ ਆ।
ਆਵੇ ਲੱਤ ਦੇ ਉੱਤੇ ਆਟਾ ਡੋਲ੍ਹਤਾ, ਆਟਾ ਡੋਲ੍ਹ ਬਹਿ ਕੇ। ਓਏ।
ਕਰਤਾ ਨੁਕਸਾਨ।
ਆਹ ਵੇਖੋ ਕੀ ਕਰਤਾ ਇਹਨਾਂ ਨੇ। ਡੋਲ੍ਹ ਕੇ ਗਾਂਹ ਕੀਤਾ ਆਟਾ।
ਜਰਾਬ ਚਿੱਟੀ ਹੋ ਗਈ ਮੇਰੀ, ਜਰਾਬ ਪਾ ਤਾ ਸਾਰਾ ਹੀ।
ਸੋਹਣਾ ਵਾ ਕਿ ਪਾਊਡਰ ਪੈ ਗਿਆ।
ਪਾਊਡਰ ਹੀ ਪਾਉਣਾ ਸੀ ਕਿਤੇ। ਮੰਮੀ ਲੱਗੇ ਸੁੰਢ ਬਣਾਉਣ। ਨਹੀਂ, ਤੈਨੂੰ ਨਹੀਂ ਮਿਲਣੀ ਸੁੰਢ ਨਾ।
ਆਹ ਰੱਖੋ ਸਾਂਭ ਕੇ। ਜਿੱਥੇ ਰੱਖਣੀ ਰੱਖ। ਹੋਰ ਕੋਈ ਪਾਉਣਾ ਵਿੱਚ?
ਲੂਣ ਪਾਉਣਾ।
ਲੂਣ ਕੌਣ ਪਾਉਂਦਾ ਸੁੰਢ? ਗੁੜ ਪਾ ਦਿਓ ਥੋੜਾ ਜਿਹਾ।
ਗੁੜ ਤੇ ਹੈ
ਬਾਹਰ ਦੀਆਂ ਗੱਲਾਂ ਗੁੜ ਦੀਆਂ।
ਅਸੀਂ ਮਾਂ ਪੁੱਤ ਲੱਗੇ ਖਾਣ ਸੁੰਢ ਬਸ।
ਚਲ ਪਾ।
ਗੁੜ ਹਰੇ ਹੈ ਨਹੀਂ।
ਹੈਗਾ ਵੀ ਗੁੜ ਪਿਆ। ਦੇਸੀ ਘਿਓ, ਦੇਸੀ ਘਿਓ ਪਾਵਾਂ ਚ?
ਪਾ, ਪਾ, ਪਾ ਜਿੰਨਾ।
ਫਿਰ ਮੰਮੀ ਬਣਾ ਰਹੇ ਨੇ ਸੁੰਢ। ਤੁਸੀਂ ਨਾ ਵੇਖੋ, ਤੁਹਾਨੂੰ ਨਹੀਂ ਮਿਲਣੀ।
ਜਾ ਸਿੱਖ ਲੈ।
ਚਲੋ।
ਬਣਾ। ਜਾ ਸਿੱਖ ਲੈ ਤੂੰ ਵੀ ਚੰਗਾ, ਤੇ ਬਣਾਉਣੀ ਪਊਗੀ।
ਆਟਾ ਭੁੰਨ।
ਆਹ ਨਹੀਂ ਗਾੜੀ।
ਤੇ ਰਵਾ ਬਣ ਗਿਆ।
ਕਰੀ ਜਰਾ ਕੁ।
ਕੀ?
ਆਹ ਕੁੱਟੀ।
ਗੁੜ। ਮੰਮੀ ਸੁੰਢ ਕੇ ਇਦਾਂ ਸੁੰਢ ਬਣਦੀ।
ਵਿੱਚ ਜੋ ਮਰਜ਼ੀ ਪਾ ਲਾ, ਵਿੱਚ ਮਗਜ਼ ਪਾ ਲਾ, ਫਿਰ ਛੋਲੇ ਪਾ ਲਾ, ਬਦਾਮ ਪਾ ਲਾ ਕੁੱਟ ਕੇ, ਕਾਜੂ ਪਾ ਲਾ।
ਹੁਣ ਇਹ ਚ ਪਾਉਣਾ ਕੋਈ? ਲਿਆਵਾਂ ਮਾੜਾ ਜਿਹਾ ਕਾਜੂ ਬਦਾਮ?
ਹੈਗੇ ਤੇ ਲੈ ਆ।
ਲੈ। ਆਹ ਕੜਵੰਜੀ ਦੀ ਗੱਲ ਹੋਣ ਡਈ ਆ ਜਿਹੜੀ। ਕਈਆਂ ਨੂੰ ਪਤਾ ਨਹੀਂ ਗਾ ਕੜਵੰਜੀ ਕਿਹਨੂੰ ਕਹਿੰਦੇ। ਇਹ ਲੱਕੜ ਦੀ, ਜਿਵੇਂ ਥੱਲੇ ਪਤੀਲਾ ਪਤੂਲਾ ਰੱਖਣਾ ਹੋਵੇ ਉਹਦੇ ਵਾਸਤੇ। ਇਹਨੂੰ ਐਂ ਕਰ, ਐਂ।
ایہناں نوں پا کٹ کے تے ویکھن ڈیا وا۔ چل بڑا
آہ وی کٹ کے پاواں دو بدام۔
توں وی کھا لئی ماسا۔
گرم نہیں کھانی، بڑی گرمی ہے۔
ممی نے بنائی اپنے واسطے سُنڈ۔ تسیں نہ دھیان کرو، تہانوں نہیں ملنی۔ ہور گڑ؟ بن گئی؟ سُنڈ پا تی وچ؟ ہیں، پتا لگا نہیں کیہڑے ویلے پا تی۔
بی بی جی نوں پتا ہونا۔
بی بی جی، بی بی جی نوں پتا۔
ددھ ددھ کرنا گرم تے کھا لو۔ ایہہ تاں بن جاندی جھٹ۔
میں کہیا ممی نے 5 منٹ چ بنا تی کہ نہیں؟
ہن اتے رکھنی؟
بس گیا، گیس تے بند کر دو۔
ددھ ددھ گرم کر لینا اوتھے پینا۔
چلو۔ کرن دے آہ بڑے فیورٹ آ، کی ایہنوں کہندے آ؟ کپ؟
پیراشوٹ۔
پیراشوٹ؟ کپ کہندے ایہنوں، کپ۔
چل کپ ہی سہی۔
چلو، ایہہ بڑی ڈاؤندی کپ۔ ہن روٹی پانی کھا لیا، ہن کہندی کپ ڈاؤنے باہر۔
تار جیہی موڑی نہیں لگدا۔
تار وچ تھلے نوں موڑی لے۔ نہیں، بس لگ گئی اگ۔ اوہ لے، وے سٹ تی پتیل۔ اوہ بل گیا، بل گیا، اوہنوں چھڈ دو۔ ایہنوں پٹھا کر کے اتوں دی پھڑنا پینا، اپرلا حصہ پھڑ ایہدا۔ پلٹی کر، پلٹی، ایداں۔ پلٹی کر دے، ایداں۔ جدوں گیس بھرو فیر اڈنا۔ ممی ویکھن ڈئے ایدھر۔ گیس بھرنی آپے آپے سہجے سہجے۔ اجے نہیں، آپے بھرنی ایہہ چ گیس۔ ہو گیا، ہو گیا، تے تیار ہون ڈیا اجے اپر جان واسطے۔ اوہ تھلے نہیں، تھلے نہ سٹ ایہنوں۔ اوہ اتوں پھڑ نا، اپرلے حصے توں پھڑ ایتھوں۔ نہیں، تھلے چھڈ نا، ایہنوں چھڈ تھلے۔ اچھا، اوہ ایداں پھڑ کے رکھ، ایداں۔ فیر ہی گیس بننی اوہ چ۔ جدوں پورا ٹائٹ ہو گیا نا آپے، فیر اڈنا وا گیس ایہدی۔
ਆ ਗਿਆ, ਆ ਗਿਆ, ਥੱਲੇ ਆ ਗਿਆ ਫੇਰ। ਅਜੇ ਨਹੀਂ ਉੱਡਣਾ, ਜਦੋਂ ਆਖਿਆ ਉਹ ਹੋ ਲੈਣ ਦੇ ਉਹਨੂੰ। ਫੇਰ ਆ ਗਿਆ ਹੇਠਾਂ। ਅਜੇ ਉਹਨੂੰ ਫੜ ਕੇ ਰੱਖੋ ਯਾਰ 2 ਮਿੰਟ, ਮੈਂ ਕਹਿਣ ਡਿਆ। ਉਹ ਸੜ ਹੀ ਗਿਆ ਹੈ ਤੇ।
ਛੱਡ ਦੋ ਹੁਣ।
ਹਾਂ, ਹੁਣ ਗਿਆ ਈ ਉੱਪਰ।
ਚਲ ਗਏ।
ਲੈ ਵੀ ਉਹ ਜਾਂਦਾ ਰਿਹਾ ਈ।
ਕਿਤੇ ਗਾਰਡਨ ਡਿੱਗੇ ਜਾ ਕੇ।
ਨਹੀਂ ਡਿੱਗਦਾ ਘਰੇ। ਚਲ ਗਿਆ ਵੀ ਆਸਮਾਨ ਤੇ। ਚਲੋ ਮਿਲਦੇ ਆ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ 'ਚ। ਬਾਕੀਆਂ ਕਈਆਂ ਨੇ ਗੱਲਾਂ ਵੀ ਕਰਨੀਆਂ ਇਦਾਂ ਉਦਾਂ, ਆਪਣੀ ਫੈਮਿਲੀ ਵਿੱਚ ਜੋ ਸਾਡਾ ਘਰੇਲੂ ਦੇਸੀ ਅਸੀਂ ਆਪਣਾ ਕਰਦੇ ਹਾਂ ਘਰ ਦੇ ਵਿੱਚ ਹਨਾ, ਗੱਲਾਂ ਬਾਤਾਂ ਜਿਵੇਂ ਹਨਾ, ਉਹੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਸ਼ੋਅਬਾਜ਼ੀ ਬਹੁਤ ਘੱਟ ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਪਰਮਾਤਮਾ
ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ ਸਾਰਿਆਂ ਨੂੰ, ਤਰੱਕੀਆਂ
ਤਰੱਕੀਆਂ ਬਖਸ਼ੇ ਤੇ ਬਾਕੀ ਜੀਂਦੇ ਵਸਦੇ ਰਹੋ। ਤੇ ਕਈਆਂ ਦੇ ਵੀ ਕਮੈਂਟ ਵੀ ਹੈਗੇ, ਤੁਸੀਂ ਰੋਜ਼ ਆਪਣੇ ਉੱਧਰ ਜਾਂਦੇ ਜੇ ਘਰ ਦੇ ਵਿੱਚ, ਪਰ ਜਾਣਾ ਪੈਂਦਾ, ਤੁਹਾਨੂੰ ਪਤਾ ਹੀ ਹੁਣ ਕੰਮ ਕਾਰ ਚੱਲਣ ਡਿਆ, ਉਹਦੇ ਚੱਕਰ 'ਚ ਜਾਣਾ ਵੀ ਪੈਂਦਾ ਵਾ।
ਜਾਣਾ ਪੈਂਦਾ।
ਤੇ ਬਾਕੀ ਕਈ ਵੇਲੇ ਫਿਰ ਕਿਰਨ ਨੂੰ ਵੀ ਨਾਲ, ਇਹ ਵੀ ਕਹਿੰਦੇ ਮੈਨੂੰ ਲੈ ਕੇ ਜਾਓ, ਫਿਰ ਇਹ ਵੀ ਚਲੋ ਉੱਥੇ ਘੜੀ ਬੈਠੀ ਰਹਿੰਦੀ, ਉੱਥੇ ਜਾਣਾ ਜਿਵੇਂ ਜਾਣਾ ਪੈਂਦਾ, ਤੁਹਾਨੂੰ ਪਤਾ ਹੀ। ਚਲੋ ਮਿਲਦੇ ਆ ਫਿਰ ਨੈਕਸਟ ਵਲੌਗ 'ਚ। Bye bye.
Bye bye, tata tata.